ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਅੱਜ ਦੀ ਵੀਡੀਓ ਤੋਕੜ ਗੱਭਣ ਚੈੱਕ ਪਾਸ ਵੈੜ ਦੀ ਸਾਂਝੀ ਕਰਾਂ ਤੁਹਾਡੇ ਨਾਲ। ਚਾਹੇ ਤੁਹਾਨੂੰ ਐਰ ਸੈਰ ਮੰਨ ਲਿਓ ਤੇ ਚਾਹੇ ਨੂੰ ਜਰਸੀ ਮੰਨ ਲਓ, ਚਾਹੇ ਨੂੰ ਐਚ ਮੰਨ ਲਓ, ਰੰਗ ਤੁਹਾਡੇ ਸਾਹਮਣੇ, ਰੰਗ ਲਾਲ ਤੇ ਚਿੱਟਾ ਡੱਬਾ ਗਾ, ਠੀਕ ਆ। ਫੇਸ ਕੁਆਲਿਟੀ, ਸਰੀਰ ਦਾ ਢਾਂਚਾ ਜਿਹੜਾ ਜਰਸੀ ਨਾਲ ਮੈਚ ਕਰਦਾ ਤੇ ਬਾਕੀ ਤੁਸੀਂ ਸਮਝਣਾ, ਠੀਕ ਆ। ਤੋਕੜ ਗੱਭਣ ਦੁੱਧ ਦਿੰਦੀ ਹੈ, ਚੈੱਕ ਪਾਸ ਹੈ। ਜਿਹੜਾ ਭਰਾ ਖਰੀਦੂ ਚੈੱਕ ਪਾਸ ਕਰਾ ਕੇ ਲੈ ਜਾਓ ਡਾਕਟਰ ਤੋਂ। ਤੇ ਨਾਲ ਦੇ ਚੱਲਦੀ ਚੱਲਦੀ ਵੀਡੀਓ 'ਚ ਆਪਣੇ ਚੈਨਲ Bhag Singh farm subscribe ਜ਼ਰੂਰ ਕਰ ਲਿਓ। ਕਿਸੇ ਵੀ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਨਹੀਂ ਤਾਂ ਆਪਣਾ ਨੰਬਰ ਨੋਟ ਕਰ ਲਿਓ, 83604 62501 ਆਪਣਾ ਸੰਪਰਕ ਨੰਬਰ ਆ ਜੀ। ਤੇ ਬਾਕੀ ਇੱਕ ਆਪਣਾ ਆਪਣਾ ਕਮੈਂਟ ਜ਼ਰੂਰ ਛੱਡ ਦਿਆ ਕਰੋ ਚੱਲਦੀ ਜਲਦੀ ਵੀਡੀਓ 'ਚ। ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ, ਵੀਡੀਓ ਪੂਰੀ ਗੌਰ ਨਾਲ ਦੇਖ ਕੇ ਫੇਰ ਤੁਸੀਂ ਮਾਲਕ ਨਾਲ ਕਰਿਓ ਸੰਪਰਕ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਲੱਖੇ।
ਕੀ ਹਾਲ ਚਾਲ ਆ?
ਬਹੁਤ ਵਧੀਆ ਲੱਖੇ, ਬਹੁਤ ਵਧੀਆ।
ਤੇ ਐਡਰੈਸ ਬੋਲ ਦਈਏ।
ਐਡਰੈਸ ਹੈਗਾ ਫਿਰ ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਦੇ ਪਿੰਡ ਹੈਗੇ ਸੰਨਾ ਗੁਲਾਬ ਸਿੰਘ, ਵੱਡੇ ਸੰਧੂ, ਸਹਿਣਾ ਤੇ ਭਦੌੜ ਸ਼ਹਿਰ। ਨਾਮ ਵੀਰੇ ਲੱਖੀ ਆ।
ਠੀਕ ਆ,
ਸੰਪਰਕ ਨੰਬਰ ਹੈਗਾ 62806 12633 ਆ।
ਠੀਕ ਹੈ ਜੀ।
ਹਾਂਜੀ ਵੀਰੇ।
ਤੇ ਕੀ ਡਿਟੇਲ ਆ ਗਾਂ ਦੀ?
ਵੀਰੇ ਤੋਕੜ ਗੱਭਣ ਆ, ਜਰਸੀ ਤੇ ਐਰ ਸ਼ਹਿਰ ਦਾ ਕ੍ਰਾਸ ਆ, ਠੀਕ ਆ, ਠੰਡੀ ਸੀਲ ਆ। ਮੰਨ ਕੇ ਇਹ 3 ਮਹੀਨੇ ਤੋਂ 5-4 ਦਿਨ ਘੱਟ ਸਕਦੀ ਆ।
ਕਿੰਨੇ ਟਾਈਮ ਦੀ ਗੱਭਣ ਹੈ? 2.75 ਮਹੀਨੇ ਦੇ ਮੰਨ ਲਈਏ।
ਹਾਂ, ਆਪਣੀ ਚੈੱਕ ਕਰਵਾਈ ਵੀ ਆ। ਜਿਹੜੇ ਵੀਰ ਨਾਲ ਸੌਦਾ ਹੁੰਦਾ ਆਪਦੀ ਚੈੱਕ ਕਰਵਾ ਕੇ ਲੈ ਕੇ ਜਾਵੇ, ਸਾਡੇ ਘਰੋਂ ਦੁੱਧ ਦੀ ਚੁਆਈ ਕਰਕੇ ਲੈ ਕੇ ਜਾਵੇ।
ਤੇ ਦੁੱਧ ਕਿੰਨਾ ਹੈ?
ਦੁੱਧ 7 ਲੀਟਰ ਆ ਵੀਰੇ, ਹੈ 8 7 ਕਹਿ ਕੇ ਵੇਚਾਂਗੇ, ਠੀਕ ਆ। ਆਪਣੇ ਘਰੋਂ ਕੋਈ ਵੀ ਵੀਰ ਜਿਹੜਾ ਸੌਦਾ ਕਰਦਾ ਵੀਰੇ, ਦੋ ਡੰਗ ਚੁਆਈ ਕਰ ਲੇ, ਤਿੰਨ ਡੰਗ ਚੁਆਈ ਕਰ ਲੇ, ਆਪਣੀ ਘਰ ਘਰ ਦੀ ਤਸੱਲੀ ਹੋ, ਘਰੋਂ ਬਾਹਰ ਦੀ ਕੋਈ ਤਸੱਲੀ ਨਹੀਂ ਹੋਣੀ। ਮੁੜ ਕੇ ਅਗਲਾ ਖੁਸ਼ੀ ਕੋਈ ਲਾਂਭਾ ਦੇਵੇ ਹਨਾ, ਬੇਸ਼ੱਕ ਚਾਰ ਡੰਗ ਚੋਲੇ,
ਘਰੇ ਚਾਹੇ ਚਾਹੇ ਦੋ ਡਾਕਟਰ ਚੱਕਰ ਵਾਲੇ, ਚਾਹੇ ਚਾਰ ਡੰਗ ਚੋਲੇ।
ਬੇਸ਼ੱਕ ਤਿੰਨਾਂ ਤੋਂ ਕਰਾ ਲੇ, ਆਪਾਂ ਨੂੰ ਕੋਈ ਡਿੱਕਾ ਨਹੀਂ।
ਹਾਂ, ਚਾਹੇ ਚਾਰ ਡੰਗ ਚੋਲੇ।
ਚਾਰ ਡੰਗ ਚੋ ਕੇ ਆ ਜਿੱਥੋਂ ਮਨ ਅਗਲੇ ਦਾ ਮਨ ਖੜਦਾ ਉੱਥੋਂ ਡਾਕਟਰ ਲਿਆ ਕੇ ਆਪਦੀ ਚੈੱਕ ਕਰਵਾ ਲੇ।
ਹਾਂ ਹਾਂ,
ਠੰਡੀ ਸੀਲ ਤਾਂ ਵੀਰੇ ਇੰਨੀ ਕਿ ਆਪਣੇ ਤੈਨੂੰ ਪਸ਼ੂ ਪਹਿਲਾਂ ਵੀ ਦੇਖਿਆ ਲੱਖੇ ਹਨਾ, ਵੀ ਕੀ ਗੱਲਬਾਤ ਹੁੰਦੀ ਆ ਦੇਖ,
ਉਹ ਚੱਕ ਲਈ ਗਰਮ ਆ ਜਾਣਾ,
ਸਮਝ ਗਿਆ। ਆਪਾਂ ਗਰਮ ਪਸ਼ੂ ਤਾਂ ਲੈਂਦੇ ਨਹੀਂ ਲਾ ਬਾਈ, ਬੇਸ਼ੱਕ ਜਿਵੇਂ ਮਰਜ਼ੀ ਜਵਾਕ ਖੇਡੀ ਜਾਣ, ਬੇਸ਼ੱਕ ਸਿਆਣੇ, ਬੇਸ਼ੱਕ ਜਿਵੇਂ ਐ ਬੱਚਿਆਂ ਦੇ ਘਰੇ, ਬੱਚਿਆਂ ਵਾਲੇ ਘਰੇ ਰੱਖਣ ਵਾਲੀ ਬੱਸੀ ਆ ਵੀਰੇ, ਠੰਡੀ ਸੀਲ ਦਾ ਸੰਘਣਾ ਦੁੱਧ ਆ।
ਖੇਡੀ ਚੱਲ ਗਏ। ਹਾਂ ਵੀ ਮੈਂ ਕਿਸੇ ਕਿਸੇ ਬੀਬੀ ਭੈਣ ਨੇ ਮਤਲਬ ਸਾਂਭਣੀ ਆ ਘਰੇ ਗਾਂ ਦੁੱਧ ਪੀਣ ਵਾਸਤੇ ਡੰਗ ਲਾਉਣਾ ਹੈ, ਉਹਦੇ ਵਾਸਤੇ ਠੀਕ ਹੈ ਨਾ।
ਹਾਂ ਹਾਂ, ਠੰਡੀ ਸੀਲਾ ਲੱਖੇ, ਲੇਵਾ ਦਿਖਾ ਦੇ ਲੈ, ਆ ਜਾ ਇੱਧਰ ਦੀ
ਹਾਂ, ਥਾਂ ਤੁਹਾਨੂੰ ਦਿਖਾ ਦੇ ਲੈ, ਬੈਕ ਸਾਈਡ ਥਾਂ ਚੈੱਕ ਕਰ ਲਓ ਤੁਸੀਂ ਮਿੱਤਰੋ।
ਆ ਲੈ,
ਠੀਕ ਹੈ। ਤੇ ਗੇੜਾ ਕਢਾ ਦੇ ਪਹਿਲਾਂ ਲੈ ਫਿਰ।
ਸਮਝ ਗਿਆ। ਠੰਡੀ ਸੀਲ ਤਾਂ ਇੰਨੀ ਕਾ ਲੱਖੇ, ਆਪਣੇ ਪਸ਼ੂ ਤੈਨੂੰ ਪਤਾ ਹੀ ਹੁੰਦਾ ਵੀ ਆਪਾਂ ਵੀਰੇ ਰਿਜ ਨਾਲ ਦੂਜੇ ਸੂਏ ਲਈ ਗੱਭਣ ਆ।
ਸੂਆ ਕਿਹੜਾ ਹੋਊ ਇਹਦਾ ਹੁਣ? ਅੱਛਾ,
ਤੇ ਜਿਹੜੇ ਵੀਰ ਤੋਂ ਲੈਤੀ ਆ ਜਰਸੀ ਪ੍ਰੀਤ ਬੁੱਲ ਦਾ ਪਤਾ ਨਹੀਂ ਕਿਹੜਾ ਕਿਹਾ ਸੀਗਾ, ਸੀਮਨ ਲੱਗਿਆ ਵਾ।
ਸੀਮਨ ਲੱਗਿਆ ਵਾ ਅੱਗੇ ਦੇ।
ਹਾਂ, ਮਾਲਕਾਂ ਨੇ ਆਪਾਂ ਨੂੰ ਦੱਸ ਕੇ ਦਿੱਤੀ ਸੀ।
ਲੈ ਵੀ ਨਿਗਾਹ ਮਾਰ ਲਓ, ਹਾਈਟ ਮੀਡੀਅਮ ਚ ਆ ਗਈ, ਕਿਉਂ ਜਿੰਨਾ ਕਿ ਜਰਸੀ ਦਾ ਹੁੰਦਾ ਹੈਗਾ।
ਮੀਡੀਅਮ ਸਾਈਜ਼ ਆ, ਗੋਲ ਮੋਲ ਬੱਸੀ ਆ, ਕੋਈ ਵਜਨ ਕਰਨ ਨੂੰ ਥੋੜੀ ਨਹੀਂ, ਹਾਈਟ ਮੀਡੀਅਮ ਆ ਬਾਈ।
ਹਾਂ, ਹਾਈਟ ਮੀਡੀਅਮ ਚ ਕੋਈ ਸ਼ੱਕ ਵਾਲੀ ਗੱਲ ਨਹੀਂ ਗੀ।
ਹਾਂ,
ਤੇ ਬਾਕੀ ਰੰਗ ਰੂਪ ਜਿੰਨਾ ਕੋ ਤੁਹਾਡੇ ਸਾਹਮਣੇ, ਥਾਣ ਹਵਾਨਾ ਤੁਹਾਡੇ ਸਾਹਮਣੇ ਹੈਗਾ।
ਬਹੁਤ ਜ਼ਿਆਦਾ ਸਾਫ ਆ ਲੱਖੇ।
ਹਾਂ,
ਆਈਂ ਬਹਿ ਜਾ ਵੀਰੇ, ਲਾ ਆ ਜਾ ਆ ਜਾ, ਧਾਰਾਂ ਵੀ ਇੱਥੇ ਖੜੀ ਦੀ ਮਾਰ ਦੇਣਾ ਲੱਖੇ, ਆ ਜਾ ਮਾੜਾ ਹੁਣ, ਆ ਜਾ ਨੇੜੇ ਜੇ ਆ ਜਾ ਤਾਂ, ਬਸ ਆਈਂ ਮਾਰ ਦੇਣਾ ਬਾਈ।
ਠੰਡੀ ਬਰਫ ਵਰਗੀ ਪਈ ਐ। ਮਾਰ ਦੇ ਮਾਰ ਦੇ ਕਰ ਲਾ, ਬਸ ਮਾਰ ਨਹੀਂ ਕਰਨਾ ਕਹੀਂ ਮਾਰ ਦੇਂਗਾ ਬਸ।
ਜੇ ਕਿਸੇ ਲੈ ਲੈ ਵੀਰੇ
ਲੈ ਨਾ ਤਾਂ ਕੋਈ ਦਾਣਾ ਪਾਇਆ ਤੇ ਨਾ ਕੋਈ ਰੱਸਾ ਪਾਇਆਗਾ, ਨਾ ਕੋਈ ਚਾਟ ਪਾਈ, ਨਾ ਦਾਣਾ ਪਾਇਆ। ਲੈ ਮਗਲੇ ਚ ਮਾਰ ਦੇ ਬਸ, ਇੱਥੇ ਦਿਸੀ ਜਾਂਦਾ, ਕੋਈ ਚੱਕਰ ਨਹੀਂ।
ਬਈ ਉਧਰ ਤਾਂ ਹੁਣ ਆ ਲੈ, ਆ ਜਾ ਵੀਰੇ ਲੱਖੇ,
ਲੈ ਮਾਰ।
ਲੈ ਸਮਝ ਗਿਆ।
ਲੈ ਸਹੀ ਆ।
ਇੱਧਰਲੇ ਪਾਸੇ ਦੀ ਬਹਿ ਜਾ ਬਾਈ, ਜਿਹੜੇ ਵੀਰ ਨੇ ਘਰੇ ਰੱਖਣੀ ਆ। ਲੈ ਰੱਸਾ ਆਪਣਾ ਸਿੱਟਿਆ ਵਾ ਕਾ, ਲੈ ਸਮਝ ਗਿਆ?
ਰੱਸਾ ਖੁੱਲਾ ਮਿੱਤਰੋ। ਖੰਡ ਖੇਡਣਾ ਖਡਾਉਣਾ ਹੀ ਆ ਤਾਂ
ਇਹਦਾ ਬਸ ਵੈਰਾਈਟੀ ਆ ਇੱਕ।
ਸਹੀ ਗੱਲ ਆ।
ਜਿਹੜੇ ਵੀਰ ਨੇ ਯਾਰ ਲੈ ਗਿਆ ਯਾਦ ਹੀ ਕਰੂਗਾ ਵੀ ਆਏ ਨਹੀਂ ਹੈਗੇ ਵੀ ਬਾਲਟੀ ਗਵਾਂਢੀਆਂ ਦੇ ਘਰੇ ਨਹੀਂ ਹੋਊ, ਥੱਲੇ ਧਰ ਕੇ ਬੇਸ਼ੱਕ ਫੋਨ ਸੁਣ ਲੈ ਬੰਦਾ ਸਾਈਡ ਤੇ ਬਹਿ ਕੇ, ਡਿੱਕੀ ਵਾਲੀ ਗੱਲ ਹੀ ਨਹੀਂ।
ਠੀਕ ਹੈ। ਤੇ ਇੱਥੋਂ ਤੁਹਾਨੂੰ ਆਪਾਂ ਕਵਾਂ ਸਾਈਡ ਤੋਂ ਥਣਾਂ ਦੀ ਬੰਦ ਚੈੱਕ ਕਰਾ ਦੇਣਾ ਜੀ।
ਲੈ ਵੀਰੇ, ਲੈ ਇੱਥੇ ਇੰਨੀ ਕੁ ਠੰਡੀ ਸੀ ਲੈ। ਲੈ ਲੈ ਕਰਮ ਵਾਲੀ ਦੇ ਮਗਰ ਹੀ ਬਹਿ ਜਾ, ਲੈ ਲੈ ਡਿੱਕਾ ਹੀ ਨਹੀਂ ਕੋਈ।
ਹੂੰ ਠੀਕ ਆ, ਤੇ ਹੁਣ ਗੁਣ ਤਾਂ ਤੂੰ ਸਾਰੇ ਗਿਣਾ ਦਿੱਤੇ ਹਨਾ?
ਸਮਝ ਗਿਆ? ਹਾਂਜੀ ਵੀਰੇ।
ਜਿਹੜਾ ਮੇਨ ਗੱਲ ਆ ਗਈ ਰੇਟ ਦੀ, ਉਹ ਉੱਥੇ ਆ ਜਾਈਏ ਆਪਾਂ।
ਮੁੱਲ ਜਿੰਨਾ ਮਰਜ਼ੀ ਕਰਾ ਲੇ ਲੱਖੇ, 46,000 ਦੀ ਬੱਸੀ ਦੇ ਦਿਆਂਗੇ, ਵਿੱਚੋਂ 1000 ਛੋੜ ਕਰ ਦਿਆਂਗੇ, 45,000 ਦੀ ਬੱਸੀ ਦੇ ਦਿਆਂਗੇ।
ਹਾਂ, 45 ਦੀ।
ਹਾਂ, ਮੁੱਲ 46 ਆ, 1000 ਛੋੜ ਕਰ ਦਿਆਂਗੇ 46,000 ਦੇ ਵਿੱਚੋਂ 45 ਜਮਾ ਜਾਇਜ਼।
ਜਮਾ ਜਾਇਜ਼ ਰੇਟ ਆ ਨਾ,
ਜਿਹੜਾ ਬੇਸ਼ੱਕ ਕੋਈ ਵੀਰ ਲਿਜਾ ਕੇ ਵੇਚਣ ਵਾਲਾ ਜਾ ਕੇ ਵੀ ਵੇਚ ਲੇ, ਉਹਨੂੰ ਵੀ ਨਫਾ ਦਿਓ। ਸਮਝ ਗਿਆ? ਇੰਨੀ ਕੁ
45,000 ਚ ਆਪਾਂ 3 ਮਹੀਨੇ ਦੀ ਗੱਭਣ 7 ਕਿਲੋ ਤੋਂ ਤੋਲ ਕੇ ਇਹ ਬੈਠ ਦੇ ਦਾਂਗੇ ਆਪਾਂ।
ਹਾਂ ਹਾਂ ਵੀਰੇ।
ਠੀਕ ਆ ਬਾਈ ਦਾ ਪਿੰਡ ਹਾਂ, size medium size ਤੁਹਾਨੂੰ ਪਹਿਲਾਂ ਕਹਤਾ।
ਮੀਡੀਅਮ ਸਾਈਜ਼ ਆ ਵੀਰੇ, ਦੇਖੋ। ਮੀਡੀਅਮ ਸਾਈਜ਼ ਆ, ਜਾਨ ਫੁੱਲ ਆ।
ਹਾਂ ਬਾਈ ਵੀ ਹੈਗਾ, ਸਹੀ ਆ ਬਾਹਰ।
ਜੇ ਕੋਈ ਵੀਰ ਆਨਲਾਈਨ ਮੰਗਾਉਂਦਾ ਕੁਛ ਵੀ, ਆਪਣੀ ਇਕੱਲੇ ਥਣਾਂ ਦੀ ਗਾਰੰਟੀ ਹੋਊ ਤੇ ਚੈੱਕ ਦੀ ਗਾਰੰਟੀ ਹੋਊਗੀ, ਉੱਤੋਂ ਅਗਲੇ ਨੇ ਦੇਖਣੀ ਆ।
ਬਾਕੀ ਉੱਤੋਂ ਵਾਲੇ ਨੇ ਦੇਖਣੀ ਆ। ਸਹੀ ਆ।
ਠੀਕ ਹੈ ਵੀਰੇ।
ਸੋ ਜਿਹੜੇ ਭਰਾ ਨੂੰ ਬੈਠ ਪਸੰਦ
ਠੰਡੀ ਸੀਲ ਹੁਣ ਅਗਲੇ ਨੇ ਜਿਹੜਾ ਮਰਜ਼ੀ ਵੀਰ ਲੈ ਨਹੀਂ ਬਹਿ ਜਾ,
ਤਿਆਰ ਆ ਪੂਛ ਚੱਕਣ ਨੂੰ ਤਾਂ ਨਾ ਉਹਦੀ ਤਿਆਰ ਹੋ ਜਾਂਦੀ ਆ।
ਵੀਰੇ। ਬੱਚਿਆਂ ਵਾਲੇ ਘਰੇ ਰੱਖਣ ਵਾਲੀ ਐ ਨਹੀਂ ਹੈਗਾ ਵੀ ਕੋਈ ਜਵਾਕ ਨਿੱਕੇ ਨਿੱਕੇ ਖੇਡੀ ਜਾਣ, ਐ ਨਹੀਂ ਕੋਈ ਚੱਕਰੇ ਵਾਲੀ ਗੱਲ ਹੀ ਨਹੀਂ।
ਸਹੀ ਆ, ਸਹੀ ਆ। ਲੈ ਬਾਈ ਦਾ ਪਿੰਡ ਹੈਗਾ ਮਿੱਤਰੋ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂਜੀ।
62806-12633 ਬਾਈ ਦਾ ਸੰਪਰਕ ਨੰਬਰ। ਜਿਹੜੇ ਭਰਾ ਨੂੰ ਪਸੰਦ ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।